ਲੋ ਜੀ, ਲੋ।
ਬੋਲੇ ਸੋ ਨਿਹਾਲ।
ਹੋ ਜਾਓ ਭਾਜੀ ਪਿੱਛੇ, ਪਿੱਛੇ ਮਾੜਾ ਜਿਹਾ ਆ ਜਾਓ ਸਾਰੇ। ਪਿੱਛੇ ਸਾਰੇ ਪਿੱਛੇ ਨੂੰ ਆਪਣੇ।
ਆ ਰਹੀ ਹੈ ਵੀਰ ਜੀ, ਆ ਰਹੀ ਹੈ।
ਆ ਰਹੀ ਹੈ ਜੀ, ਆ ਰਹੀ ਹੈ ਵੀਰ ਜੀ, ਸਾਰੇ।
ਇੱਧਰ ਸਾਰੇ ਆਓ।
ਆ ਰਹੀ ਹੈ ਜੀ, ਆ ਰਹੀ ਹੈ, ਆ ਰਹੀ ਹੈ।
ਇੱਧਰ ਵੀ ਸਾਰੇ।
ਸਾਰੇ ਆ ਰਹੇ। ਪਿੱਛੇ ਨੂੰ ਹੋ ਜਾਓ ਮਾੜਾ ਜਿਹਾ, ਪਿੱਛੇ ਨੂੰ ਹੋ ਜਾਓ, ਹੋਰ ਪਿੱਛੇ ਹੋ ਜਾਓ।
ਹਾਂਜੀ, ਹਾਂਜੀ।
ਹਾਂਜੀ, ਐਮਐਲਏ ਸਾਹਿਬ, ਇੱਥੇ ਪਹੁੰਚੇ ਹੋ ਤੁਸੀਂ ਅੱਜ ਟਿਊਬਵੈੱਲ ਦਾ ਉਦਘਾਟਨ ਕਰਨ ਜੀ, ਕੀ ਕਹਿਣਾ ਚਾਹੋਗੇ?
ਅੱਜ ਧੰਨਵਾਦ ਕਰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦਾ, ਸਤਿਕਾਰਯੋਗ ਬਜ਼ੁਰਗਾਂ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ ਤੇ ਨੌਜਵਾਨ ਵੀਰਾਂ ਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਔਰ ਜਿਨ੍ਹਾਂ ਦੇ ਮਿਲ ਕੇ ਟੈਕਸਾਂ ਦੇ ਪੈਸੇ ਚੋਂ ਅੱਜ ਇਹ ਵਾਰਡ ਨੰਬਰ 29, ਵਾਰਡ ਨੰਬਰ 29 ਗੁਰੂ ਅਰਜਨ ਦੇਵ ਨਗਰ 'ਚ ਜਿਹੜਾ ਟਿਊਬਵੈੱਲ ਦਾ ਸੰਗਤਾਂ ਦੇ ਆਸ਼ੀਰਵਾਦ ਨਾਲ ਉਦਘਾਟਨ ਹੋਇਆ ਵਾ, ਸੰਗਤਾਂ ਨੇ ਉਦਘਾਟਨ ਕੀਤਾ ਤੇ ਇਹ 25 ਹਾਰਸ ਪਾਵਰ ਦਾ 12 ਲੱਖ ਦੀ ਲਾਗਤ ਨਾਲ ਅੱਜ ਇਹ ਟਿਊਬਵੈੱਲ ਚਾਲੂ ਕੀਤਾ ਗਿਆ। ਔਰ ਲੰਮੇ ਸਮੇਂ ਤੋਂ ਜਿਹੜੀ ਸਮੱਸਿਆ ਸੀ ਇੱਥੇ ਪਾਣੀ ਦੀ, ਤੇ ਅੱਜ ਉਹਦੇ ਨਾਲ ਟਿਊਬਵੈੱਲ ਚੱਲਣਾ ਹੱਲ ਹੋ ਜੂਗੀ। ਤੇ ਬਹੁਤ ਬਹੁਤ ਸਾਰੇ ਇਲਾਕਾ ਨਿਵਾਸੀ ਨੂੰ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਔਰ ਸਾਰੀ ਹੀ ਸੰਗਤ ਦਾ ਤੇ ਜਿਨ੍ਹਾਂ ਨੇ ਆਸ਼ੀਰਵਾਦ ਸਦਕਾ ਇਹ ਅੱਜ ਕੰਮ ਨੇਪਰੇ ਚੜ੍ਹਿਆ। ਮੈਂ ਔਰ ਤੁਹਾਨੂੰ ਖੁਸ਼ੀ ਵਾਲੀ ਗੱਲ ਦੱਸਣਾ ਚਾਹੁੰਦਾ ਤੇ ਵਿਧਾਨ ਸਭਾ ਹਲਕਾ ਪੂਰਬੀ 'ਚ ਅੱਜ ਹਰ ਵਾਰਡ ਦੇ ਵਿੱਚ, ਹਰ ਮੁਹੱਲੇ 'ਚ, ਹਰ ਗਲੀ ਦੇ ਵਿੱਚ ਕੰਮ ਚੱਲ ਰਿਹਾ। ਕਿਤੇ ਟਿਊਬਵੈੱਲ ਲੱਗਣ ਦਾ ਕੰਮ ਚੱਲ ਰਿਹਾ, ਕਿਤੇ ਸਟਰੀਟ ਲਾਈਟਾਂ ਦਾ ਕੰਮ ਚੱਲ ਰਿਹਾ, ਹੁਣੀ ਉਦਘਾਟਨ ਕਰਕੇ ਆਏ ਸਟਰੀਟ ਲਾਈਟਾਂ ਦਾ, ਕਿਤੇ ਸੜਕਾਂ ਦਾ ਕੰਮ ਚੱਲ ਰਿਹਾ, ਕਿਤੇ ਸੀਵਰ ਦੀਆਂ ਪਾਈਪਾਂ ਬਦਲਣ ਦਾ ਕੰਮ ਚੱਲ ਰਿਹਾ, ਕਿਤੇ ਵਾਟਰ ਸਪਲਾਈ ਦੀਆਂ ਜਿਹੜੀ ਲੰਮੇ ਸਮੇਂ ਤੋਂ 30-30, 40 ਸਾਲ ਤੋਂ ਮਤਲਬ ਕਿ 15-15 ਫੁੱਟ ਨੀਵੀਆਂ ਪਾਈਪਾਂ ਹੋ ਗਈਆਂ ਸੀ, ਗੰਦਾ ਪਾਣੀ ਆਉਂਦਾ ਸੀ, ਉਹ ਪਾਣੀ ਬਦਲਣ ਦਾ ਕੰਮ ਚੱਲ ਰਿਹਾ। ਆਮ ਆਦਮੀ ਕਲੀਨਿਕ ਬਣਨ ਦਾ ਕੰਮ ਚੱਲ ਰਿਹਾ ਔਰ ਸਕੂਲ ਬਣਨ ਦਾ ਕੰਮ ਚੱਲ ਰਿਹਾ, ਬਿਜਲੀ ਗ੍ਰਿਡ ਇੱਕ ਲੱਗ ਗਿਆ ਔਰ ਹੋਰ ਲੱਗਣ ਜਾ ਰਹੇ ਨੇ। ਔਰ ਅੱਜ ਵਿਧਾਨ ਸਭਾ ਹਲਕਾ ਪੂਰਬੀ 'ਚ 300 ਕਰੋੜ ਦੇ ਅੱਜ ਕੰਮ ਚੱਲ ਰਹੇ ਨੇ। ਸਭ ਤੋਂ ਵੱਡਾ ਕੰਮ ਜਿਹੜਾ ਕੂੜੇ ਦਾ ਡੰਪ ਸੀ, 128 ਕਰੋੜ ਦਾ ਜਿਹੜਾ ਕੰਮ ਸ਼ੁਰੂ ਹੋ ਗਿਆ, ਉਹ ਵੀ ਮਤਲਬ ਕਿ 1.5 ਸਾਲ ਦੇ ਵਿੱਚ ਖਤਮ ਹੋ ਕੇ ਜਿਹੜੀ ਗਰਮੀਆਂ ਦੇ ਵਿੱਚ, ਬਰਸਾਤ ਦੇ ਵਿੱਚ ਮੱਖੀ ਆਉਂਦੀ ਸੀਗੀ, ਸਮੈਲ ਆਉਂਦੀ ਸੀ, ਆਉਣ ਵਾਲੇ ਸਮੇਂ 'ਚ ਉਹ ਵੀ ਖਤਮ ਹੋ ਜੂਗੀ। ਔਰ ਵਿਧਾਨ ਸਭਾ ਹਲਕਾ ਪੂਰਬੀ ਜਿਸ ਉਮੀਦ ਨਾਲ ਮਿਲ ਕੇ ਮੈਨੂੰ ਸੇਵਾ ਦਿੱਤੀ ਹੈ, ਜਿਸ ਉਮੀਦ ਨਾਲ ਸਾਡੇ ਮਨੋਚਾ ਸਾਹਿਬ ਨੂੰ ਕੌਂਸਲਰ ਬਣਾਇਆ, ਜਿਸ ਉਮੀਦ ਨਾਲ ਇਹ ਸੰਗਤਾਂ ਨੇ ਇਕੱਠੇ ਹੋ ਕੇ ਘਰ ਘਰ ਜਾ ਕੇ ਵੋਟ ਮੰਗੀ, ਅੱਜ ਹਰ ਉਮੀਦ ਉਹ ਪੂਰੀ ਹੋਊਗੀ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਤੇ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਆ ਤੇ ਸਾਡਾ ਸਾਰਿਆਂ ਦਾ ਮਿਸ਼ਨ ਆ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ। ਇੱਥੇ ਸਾਰੇ ਦੇ ਸਾਰੇ ਕੰਮ ਕਰਕੇ ਅੱਜ 600 ਯੂਨਿਟ ਦੀ ਗੱਲ ਕਰਦੇ ਹਾਂ, ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਹਾਂ, ਦਵਾਈ ਦੀ ਗੱਲ ਕਰਦੇ ਹਾਂ, ਪੜ੍ਹਾਈ ਦੀ ਗੱਲ ਕਰਦੇ ਹਾਂ, ਰੁਜ਼ਗਾਰ ਦੀ ਗੱਲ ਕਰਦੇ ਹਾਂ, ਅੱਜ ਹਰ ਕੰਮ ਚੱਲ ਰਿਹਾ। ਆਉਣ ਵਾਲੇ ਸਮੇਂ 'ਚ ਵਿਧਾਨ ਸਭਾ ਹਲਕਾ ਪੂਰਬੀ ਨੂੰ ਇੱਕ ਮਾਡਲ ਹਲਕਾ ਬਣਾਵਾਂਗੇ ਸੰਗਤਾਂ ਦੇ ਆਸ਼ੀਰਵਾਦ ਨਾਲ। ਇਹਦੇ ਵਾਸਤੇ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਵਧਾਈ।
ਤੇ ਇੱਕ ਐਮਐਲਏ ਸਾਹਿਬ, ਮੁਹਿੰਮ ਚੱਲੀ ਹੋਈ ਹੈ ਯੁੱਧ ਨਸ਼ੇ ਦੇ ਵਿਰੁੱਧ, ਇਹ ਏਰੀਆ ਵੀ ਆਪਣਾ ਕਾਫੀ ਨਸ਼ੇ ਦੇ ਕਰਕੇ ਜਾਣਿਆ ਵੀ ਜਾਂਦਾ, ਉੱਥੇ ਮਾਨ ਸਰਕਾਰ ਵੱਲੋਂ ਬਹੁਤ ਸਲਾਹੁਣਯੋਗ ਕੰਮ ਵੀ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ ਉਹਦੇ ਤੇ?
ਮੈਂ ਬਹੁਤ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਸਰਕਾਰ ਦਾ ਤੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਦਾ ਔਰ ਸ਼੍ਰੀ ਅਮਨ ਅਰੋੜਾ ਜੀ ਦਾ। ਔਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੇ ਅੱਜ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਵਾ ਤੇ ਅੱਜ ਜੋ ਲੰਮੇ ਸਮੇਂ ਤੋਂ ਨੌਜਵਾਨੀ ਦਾ ਘਾਣ ਹੋ ਰਿਹਾ ਸੀਗਾ, ਉਹਦੇ ਬਚਾਅ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਹਰ ਆਮ ਆਦਮੀ ਦਾ ਧਿਆਨ ਰੱਖਿਆ ਜਾ ਰਿਹਾ। ਔਰ ਉਹਦੇ ਵਾਸਤੇ ਅੱਜ ਵੱਡੇ ਵੱਡੇ ਮਗਰਮੱਛ ਜਿਹੜੇ ਨਸ਼ੇ ਵੇਚ ਕੇ ਬੜੇ ਵੱਡੀਆਂ ਵੱਡੀਆਂ ਮਤਲਬ ਕਿ ਬਿਲਡਿੰਗਾਂ ਬਣਾ ਲਈਆਂ, ਵੱਡੀਆਂ ਵੱਡੀਆਂ ਕੋਠੀਆਂ ਬਣਾ ਲਈਆਂ, ਉਹ ਤਹਿਸ ਨਹਿਸ ਕੀਤੀਆਂ ਜਾ ਰਹੀਆਂ ਨੇ ਔਰ ਜਿਹੜੇ ਵੱਡੇ ਮਗਰਮੱਛ ਚੱਕ ਕੇ ਅੰਦਰ ਸਿੱਟੇ ਜਾ ਰਹੇ ਨੇ। ਔਰ ਆਉਣ ਵਾਲੇ ਸਮੇਂ ਵਿੱਚ ਜਿਹੜਾ ਨਸ਼ਾ ਬਿਲਕੁਲ ਇੱਥੋਂ ਖਤਮ ਹੋਊਗਾ। ਔਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਤੇ ਪਿਛਲੀਆਂ ਸਰਕਾਰਾਂ ਨੇ ਮਤਲਬ ਕਿ ਸਹੁੰ ਖਾਧੀ ਸੀ ਗੁਟਕਾ ਸਾਹਿਬ ਦੇ ਫੜ ਕੇ ਵੀ 4 ਹਫ਼ਤੇ 'ਚ ਨਸ਼ਾ ਖਤਮ ਕਰ ਦਿਆਂਗੇ, ਪਰ ਸਹੁੰ ਉਹਨਾਂ ਨੇ ਖਾਧੀ ਸੀ ਤੇ ਖਤਮ ਅੱਜ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ
ਆਮ ਆਦਮੀ ਪਾਰਟੀ ਇਨਕਲਾਬ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ।
ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਦਾ ਸਾਰਾ ਨਸ਼ਾ ਖਤਮ ਕਰਕੇ ਨੌਜਵਾਨੀ ਨੂੰ ਬਚਾਉਣਾ ਸਾਡਾ ਮਿਸ਼ਨ ਆ। ਔਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਮਤਲਬ ਕਿ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਨੂੰ ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਇਹ ਨਸ਼ਿਆਂ ਦੇ ਵਿਰੁੱਧ ਜੰਗ ਲੜੀਏ। ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਜਿਹੜਾ ਨੰਬਰ ਜਾਰੀ ਕੀਤਾ ਗਿਆ ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਤੇ ਉਹ ਨੰਬਰ ਤੇ ਤੁਸੀਂ ਫੋਨ ਕਰੋਗੇ, ਤੁਹਾਡਾ ਨਾਮ ਕਿਤੇ ਨਹੀਂ ਆਊਗਾ ਕਿੱਥੋਂ ਫੋਨ ਆਇਆ, ਪਰ ਨਸ਼ੇ ਵਾਲਾ ਨਹੀਂ ਬਚੂਗਾ। ਤੇ ਮੁੜ ਕੇ ਬੇਝਿਜਕ ਹੋ ਕੇ ਫੋਨ ਕਰੋ, ਕਿਉਂਕਿ ਤੁਹਾਡੇ ਸਾਥ ਨਾਲ ਹੀ ਹੱਲ ਹੋ ਸਕਣਾ, ਕਿ ਉਹ ਇਕੱਲਾ ਚਾਹੇ ਮੁੱਖ ਮੰਤਰੀ, ਚਾਹੇ ਮੰਤਰੀ, ਚਾਹੇ ਐਮਐਲਏ, ਚਾਹੇ ਕੌਂਸਲਰ, ਇਕੱਲਾ ਨਹੀਂ ਕੋਈ ਕਰ ਸਕਦਾ। ਜਿਵੇਂ ਕਿ ਤੁਹਾਡੀਆਂ ਵੋਟਾਂ ਨਾਲ ਮੁੱਖ ਮੰਤਰੀ ਬਣਿਆ, ਤੁਹਾਡੀ ਵੋਟਾਂ ਨਾਲ ਐਮਐਲਏ ਬਣਿਆ, ਤੁਹਾਡੀਆਂ ਵੋਟਾਂ ਨਾਲ ਕੌਂਸਲਰ ਬਣੇ ਨੇ, ਇਸੇ ਤਰ੍ਹਾਂ ਤੁਹਾਡੇ ਸਾਥ ਨਾਲ ਹੀ ਨਸ਼ਾ ਵੀ ਖਤਮ ਹੋਣਾ। ਆਓ ਇਕੱਠੇ ਹੋ ਕੇ ਆਪਣੀ ਨੌਜਵਾਨੀ ਨੂੰ ਬਚਾਈਏ, ਨਸ਼ਾ ਖਤਮ ਕਰੀਏ ਔਰ ਜਿੱਥੇ ਵੀ ਨਸ਼ਾ ਵਿਕਦਾ ਤੇ ਉਹ ਦੱਸੋ ਤੇ ਆਪਾਂ ਉਹਨੂੰ ਚੱਕ ਕੇ ਅੰਦਰ ਦਈਏ। ਔਰ ਇੱਕ ਹੋਰ ਦੱਸਣਾ ਚਾਹੁੰਦਾ, ਨਸ਼ੇ ਵਾਲਿਆਂ ਨੂੰ ਮਤਲਬ ਕਿ ਵਾਰਨਿੰਗ ਦੇਣਾ ਚਾਹੁੰਦਾ ਮੈਂ ਔਰ ਉਹਨਾਂ ਨੂੰ ਦੱਸਣਾ ਚਾਹੁੰਦਾ ਬਈ ਜੇ ਆਪਣਾ ਮਤਲਬ ਕਿ ਜਿਹੜੇ ਆਪਣੇ ਸੁਧਰਨਾ ਤਾਂ ਬੰਦੇ ਬਣ ਕੇ ਸੁਧਰ ਜਾਓ, ਨਹੀਂ ਤਾਂ ਬਖਸ਼ੇ ਨਹੀਂ ਜਾਓਗੇ। ਤੇ ਜੋ ਹਾਲਾਤ ਤੁਸੀਂ ਦੇਖ ਰਹੇ ਹੋ ਉਸ ਤਰ੍ਹਾਂ ਦੇ ਹਾਲਾਤ ਤੁਹਾਡੇ ਵੀ ਹੋਣਗੇ। ਤੇ ਜਿਹੜੇ ਜਵਾਨੀ ਨੂੰ ਤੁਸੀਂ ਖਤਮ ਕਰ ਰਹੇ ਹੋ, ਤੇ ਜਿਵੇਂ ਤੁਸੀਂ ਜਵਾਨੀ ਨੂੰ ਖਤਮ ਕੀਤਾ, ਇਸੇ ਤਰ੍ਹਾਂ ਤੁਹਾਨੂੰ ਖਤਮ ਕੀਤਾ ਜਾਊਗਾ। ਔਰ ਹੁਣ ਵੀ ਬੰਦੇ ਬਣ ਜਾਓ, ਹੁਣ ਵੀ ਸਮਾਂ ਹੈਗਾ, ਹੁਣ ਵੀ ਸੁਧਰ ਜਾਓ ਔਰ ਇੱਥੇ ਕੋਈ ਵੀ ਬਰਦਾਸ਼ਤ ਨਹੀਂ ਕੀਤਾ ਜਾਊ, ਕੋਈ ਨਸ਼ਾ ਨਹੀਂ ਚੱਲਣ ਦਿੱਤਾ ਜਾਊ। ਬਹੁਤ ਬਹੁਤ ਧੰਨਵਾਦ ਕਰਦਾ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਕੌਂਸਲਰ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਵਾਰਡ ਦੇ ਵਿੱਚ ਟਿਊਬਵੈੱਲ ਦਾ ਉਦਘਾਟਨ ਕੀਤਾ ਜੀ ਐਮਐਲਏ ਦੁਆਰਾ?
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਵਧਾਈ ਦੇਵਾਂਗਾ ਇਲਾਕਾ ਨਿਵਾਸੀਆਂ ਨੂੰ ਤੇ ਜਿਹੜਾ ਕਿ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਜਿਹੜੇ ਕਿ ਐਮਐਲਏ ਹੈਗੇ ਸਾਡੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਉਹਨਾਂ ਦੀ ਮਿਹਨਤ ਸਦਕਾ ਇਹ ਸਾਰੇ ਕੰਮ ਹੋ ਰਹੇ ਆ ਜੀ। ਤੇ ਅਸੀਂ ਇਲਾਕੇ ਦੇ ਸਾਨੂੰ ਕੌਂਸਲਰ ਬਣਾਇਆ ਇਲਾਕਾ ਵਾਸੀਆਂ ਨੇ ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਕਰੀਏ ਜੀ।